ਹਾਂ ਦਾ ਨਾਰਾ ਮਾਰਿਆ ਜਾਵੇ, ਜੋ ਉੱਥੇ ਦਾ ਮਾਹੌਲ ਬਣਿਆ ਹੋਇਆ। ਤੇ ਜ਼ਰੂਰ ਔਰ ਸਰੋਤਿਆਂ ਨੇ ਵੀ ਪ੍ਰਧਾਨ ਸਾਹਿਬ ਸਾਥ ਦਿੱਤਾ ਹੈਗਾ, ਹਾਂ ਦਾ ਨਾਰਾ ਮਾਰਿਆ ਜੀ।
ਆ ਬਿਲਕੁਲ ਭਿੰਦਰ ਜੀ, ਸੋ ਆਪਾਂ ਚਾਹੇ ਇੱਥੇ ਰਹਿੰਦੇ ਹਾਂ, ਸੋ ਪਿੱਛੇ ਵਾਲੀਆਂ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ, ਸਾਡਾ ਧਿਆਨ ਵੀ ਖਿੱਚਦੇ ਸੋ ਚਰਚਾ ਕਰਨੀ ਤਾਂ ਬਣਦੀ ਆ ਉਹਨਾਂ ਗੱਲਾਂ ਬਾਤਾਂ ਤੇ।
ਜੀ ਜੀ ਜੀ। ਜੀ ਲਓ ਜੀ, ਹੁਣ ਚਰਚਾ ਆਪਾਂ ਇੱਥੇ ਦੀ, ਸਾਡੀ ਗੁਆਂਢੀ ਮੁਲਕ ਦੇ ਜਿਹੜੇ ਹਰ ਰੋਜ਼ ਟਰੰਪ ਸਾਹਿਬ ਹਜੇ ਰਾਸ਼ਟਰਪਤੀ ਦੀ ਕੁਰਸੀ ਤੇ ਬੈਠੇ ਨਹੀਂ ਹੈਗੇ, ਪਰ ਪਤਾ ਨਹੀਂ ਕਿਉਂ ਗੱਲ ਹੈ, ਸਾਰੀਆਂ ਗੱਲਾਂ ਕਰਦੇ ਰਹਿੰਦੇ ਨੇ। ਪਰ ਹੁਣ ਨਵੀਂ ਖਬਰ ਹੈ ਜੀ, ਅਮਰੀਕਾ ਨੇ ਕੀ ਕਿਹਾ। ਸੋ ਅਮਰੀਕਾ ਨੇ ਚੀਨ ਤੇ ਨਵੇਂ ਦੋਸ਼ ਲਾਤੇ ਜੀ। ਸੋ ਐਲਨ ਮਾਸਕ ਦਾ ਵੀ ਆਇਆ ਇੱਕ ਸਪਸ਼ਟੀਕਰਨ। ਕੀ ਖਬਰ ਹੈ ਪ੍ਰਧਾਨ ਸਾਹਿਬ?
ਦੇਖੋ ਪਿੰਦਰ ਜੀ, ਇਹਦੇ ਵਿੱਚ ਅਮਰੀਕਾ ਦੀ ਗੱਲ ਕਰੀਏ, ਪੈਂਟਾਗਨ ਦੀ ਗੱਲ ਕਰੀਏ, ਸੋ ਇਹ ਕੋਈ ਨਵੀਂ ਗੱਲ ਨਹੀਂ ਹੈ। ਉਹਨਾਂ ਦੀਆਂ ਬਹੁਤ ਸਾਰੀਆਂ ਰਿਪੋਰਟਸ ਹੁੰਦੀਆਂ ਨੇ ਵੱਖ-ਵੱਖ ਮੁਲਕਾਂ ਬਾਰੇ, ਇਹ ਵੱਖ-ਵੱਖ ਖੇਤਰਾਂ ਬਾਰੇ, ਸੋ ਉਹ ਜਾਰੀ ਕਰਦੇ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਆ ਕਿ ਦੁਨੀਆ ਦੇ ਵਿੱਚ ਜੋ ਘਟਨਾਵਾਂ ਵਾਪਰਦੀਆਂ ਨੇ, ਸੋ ਉਹਨਾਂ ਨੂੰ ਉਹਨਾਂ ਦੇ ਨਜ਼ਰੀਏ ਤੋਂ ਉਹਨਾਂ ਨੇ ਕਿਸ ਢੰਗ ਨਾਲ ਦੇਖਣਾ ਆ, ਸੋ ਇਹ ਲੋਕਾਂ ਅੱਗੇ ਉਹ ਹਮੇਸ਼ਾ ਰੱਖਦੇ ਰਹੇ ਨੇ। ਸੋ ਹੁਣ ਜੇਕਰ ਡੋਨਲਡ ਟਰੰਪ ਸਾਹਿਬ ਉਹਨਾਂ ਦੀ ਵੀ ਗੱਲ ਕਰੀਏ, ਕਿਉਂਕਿ ਚੀਨ ਨੂੰ ਲੈ ਕੇ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਵੀ ਕਾਫੀ ਗੱਲਾਂ ਬਾਤਾਂ ਕੀਤੀਆਂ ਸੀਗੀਆਂ ਤੇ ਉਹਨੂੰ ਕਿਸ ਢੰਗ ਨਾਲ ਟੈਕਲ ਕਰਨਾ, ਤੇ ਚੀਨ ਨੂੰ ਇੱਕ ਵੱਡਾ ਖਤਰਾ ਵੀ ਦੱਸਿਆ ਸੀਗਾ। ਸੋ ਹੁਣ ਉਹਨਾਂ ਦੇ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਵੀ ਇਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ ਕਿ ਜਦੋਂ ਫਿਰ ਉਹਨਾਂ ਨੇ ਰਾਸ਼ਟਰਪਤੀ ਦੀ ਸਹੁੰ ਚੱਕਣ ਤੋਂ ਬਾਅਦ ਫੈਸਲੇ ਲੈਣੇ ਆ, ਤੇ ਉਹਨਾਂ ਦੇ ਵਿੱਚ ਉਹ ਗੱਲਾਂ ਜੋ ਹੁਣ ਰਿਪੋਰਟਾਂ ਦੇ ਜ਼ਰੀਏ ਬਾਹਰ ਆ ਰਹੀਆਂ ਨੇ, ਸੋ ਉਹਦੇ ਨਾਲ ਉਹਨਾਂ ਨੂੰ ਉਹ ਫੈਸਲੇ ਲੈਣੇ ਥੋੜੇ ਸੁਖਾਲੇ ਹੋ ਜਾਣ। ਸੋ ਇਹਦੇ ਵਿੱਚ ਕੀ ਹੈ ਕਿ ਹੁਣ ਪੈਂਟਾਗਨ ਨੇ ਚੀਨ ਤੇ ਦੋਸ਼ ਲਾਇਆ ਕਿ ਚੀਨ ਆਪਣੀ ਜੋ ਨਿਊਕਲੀਅਰ ਵਾਰ ਹੈਡਸ ਨੇ, ਨਿਊਕਲੀਅਰ ਹਥਿਆਰ ਨੇ, ਇਹ ਉਹਨਾਂ ਦੀ ਗਿਣਤੀ ਤੇਜ਼ੀ ਦੇ ਨਾਲ ਵਧਾ ਰਿਹਾ। ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਹਾਲ ਦੀ ਘੜੀ ਚੀਨ ਦੇ ਕੋਲ ਛੇ ਸੌ ਤੋਂ ਵਧੇਰੇ ਇਹ ਨਿਊਕਲੀਅਰ ਵਾਰ ਹੈਡਸ ਹੋਣ ਦਾ ਖਦਸ਼ਾ ਆ, ਤੇ ਕਹਿੰਦੇ ਵੀ ਉਹ ਵੀਹ ਸੌ ਤੀਹ ਤੱਕ ਇਹ ਗਿਣਤੀ ਇੱਕ ਹਜ਼ਾਰ ਤੋਂ ਉੱਪਰ ਲਿਜਾ ਸਕਦਾ। ਸੋ ਚੀਨ ਤੇਜ਼ੀ ਦੇ ਨਾਲ ਆਪਣੇ ਜੋ ਨਿਊਕਲੀਅਰ ਸ਼ਮਤਾ ਆ, ਸੋ ਉਹਦੇ ਵਿੱਚ ਵਾਧਾ ਕਰ ਰਿਹਾ। ਸੋ ਇਹ ਦੋਸ਼ ਪੈਂਟਾਗਨ ਵੱਲੋਂ ਚੀਨ ਦੇ ਉੱਪਰ ਲਗਾਏ ਗਏ ਨੇ। ਸੋ ਇਹਦੇ ਜਵਾਬ ਦੇ ਵਿੱਚ ਚੀਨ ਨੇ ਗੱਲ ਆਖੀ ਹੈ, ਉਹ ਕਹਿੰਦੇ ਵੀ ਸਾਡਾ ਜੋ ਨਿਊਕਲੀਅਰ ਪ੍ਰੋਗਰਾਮ ਹੈ ਉਹ ਸੈਲਫ ਡਿਫੈਂਸ ਲਈ ਹੈ। ਕਹਿੰਦੇ ਵੀ ਅਸੀਂ ਕਿਸੇ ਦੇ ਉੱਪਰ ਹਮਲਾ ਕਰਨ ਵਾਸਤੇ ਇਹ ਨਿਊਕਲੀਅਰ ਪ੍ਰੋਗਰਾਮ ਆਪਣਾ ਨਹੀਂ ਬਣਾ ਰਹੇ, ਜਾਂ ਨਿਊਕਲੀਅਰ ਵਾਰ ਹੈਡਸ ਦੀ ਜਿਹੜੀ ਗਿਣਤੀ ਹੈ ਉਹ ਸਾਡੀ ਕਹਿੰਦੇ ਵੀ ਆਪਣੀ ਰੱਖਿਆ ਵਾਸਤੇ ਅਸੀਂ ਇਹ ਕਰ ਰਹੇ ਹਾਂ। ਤੇ ਨਾਲ ਪੈਂਟਾਗਨ ਵੱਲੋਂ ਚੀਨ ਦੇ ਉੱਪਰ ਇਹ ਵੀ ਦੋਸ਼ ਲਾਏ ਜਾ ਰਹੇ ਨੇ ਕਿ ਉਹ ਰਸ਼ੀਆ ਦੇ ਨਾਲ ਆਪਣੀ ਮਿਲਟਰੀ ਕੋਆਪਰੇਸ਼ਨ ਵੀ ਬਹੁਤ ਤੇਜ਼ੀ ਦੇ ਨਾਲ ਵਧਾ ਰਿਹਾ। ਸੋ ਇੱਕ ਢੰਗ ਦੇ ਨਾਲ ਇਹ ਟਰੰਪ ਸਾਹਿਬ ਦੇ ਰਾਸ਼ਟਰਪਤੀ ਦੇ ਬਣਨ ਤੋਂ ਪਹਿਲਾਂ ਹੀ ਚੀਨ ਨੂੰ ਇੱਕ ਆਕਰਾਮਕ ਦੁਸ਼ਮਣ ਮੁਲਕ ਵਜੋਂ ਪੇਸ਼ ਕਰਨੇ ਦੀਆਂ ਕੋਸ਼ਿਸ਼ਾਂ ਪੈਂਟਾਗਨ ਵੱਲੋਂ ਹੋ ਰਹੀਆਂ ਨੇ।
ਜੀ ਜੀ।
ਤੇ ਇਸ ਦੇ ਨਾਲ ਜੇਕਰ ਇਹ ਡੋਨਲਡ ਟਰੰਪ ਸਾਹਿਬ ਦੀ ਵੀ ਗੱਲਬਾਤ ਕਰੀਏ, ਕਿਉਂਕਿ ਅਸੀਂ ਕੈਨੇਡਾ ਦੇ ਮੁੱਦੇ ਤੇ ਤਾਂ ਦੇਖ ਹੀ ਰਹੇ ਹਾਂ ਵੀ ਜਿਸ ਢੰਗ ਦੇ ਉਹਨਾਂ ਨੇ ਟੈਰਿਫ ਲਾਉਣ ਦੀ ਗੱਲਾਂ ਬਾਤਾਂ ਕੀਤੀਆਂ ਸੀ, ਇੱਥੇ ਉਹਨਾਂ ਦੇ ਖਿਲਾਫ ਵੀ ਬਹੁਤ ਸਾਰੀਆਂ ਇਹ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ ਨੇ, ਜਿਸ ਢੰਗ ਨਾਲ ਉਹ ਇਹ ਲਗਾਤਾਰ ਕੈਨੇਡਾ ਨੂੰ ਇਕਵੰਜਵਾਂ ਸਟੇਟ ਇਹ ਸਾਬਿਤ ਕਰਨ ਦੇ ਲੱਗੇ ਹੋਏ ਨੇ। ਸੋ ਬਹੁਤ ਸਾਰੇ ਹੁਣ ਇੱਥੇ ਸਿਆਸੀ ਜਿਹੜੇ ਇਹ ਮਾਹਿਰ ਨੇ ਜਾਂ ਸਿਆਸਤ ਨਾਲ ਜੁੜੇ ਹੋਏ ਲੋਕ ਨੇ, ਉਹ ਵੀ ਹੁਣ ਇਸ ਚੀਜ਼ ਦਾ ਵਿਰੋਧ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਤੇ ਨਾਲ ਜੇਕਰ ਅਸੀਂ ਅੰਟਾਰੀਓ ਦੇ ਪ੍ਰੀਮੀਅਰ ਡਗਫੋਰਡ ਸਾਹਿਬ ਦੀ ਗੱਲ ਕਰੀਏ, ਸੋ ਉਹਨਾਂ ਨੇ ਕੱਲ ਸਪਸ਼ਟ ਤੌਰ ਤੇ ਗੱਲ ਕਹੀ, ਕਹਿੰਦੇ ਵੀ ਇੱਦਾਂ ਕਦੀ ਹੋ ਨਹੀਂ ਸਕਦਾ ਕਿ ਅੰਟਾਰੀਓ ਅਮਰੀਕਾ ਦਾ ਇਕਵੰਜਵਾਂ ਸਟੇਟ ਬਣ ਜਾਏ। ਸੋ ਕਹਿੰਦੇ ਇਹ ਅਸੀਂ ਬਿਲਕੁਲ ਵੀ ਹੋਣ ਨਹੀਂ ਦੇਵਾਂਗੇ। ਤੇ ਨਾਲ ਉਹਨਾਂ ਨੇ ਡੋਨਲਡ ਟਰੰਪ ਸਾਹਿਬ ਨੂੰ ਨਸੀਹਤ ਦਿੱਤੀ ਹੈ, ਉਹ ਕਹਿੰਦੇ ਕਿ ਇਹ ਕੈਨੇਡਾ ਨਾਲ ਉਲਝਣ ਦੀ ਜਗ੍ਹਾ ਕਹਿੰਦੇ ਵੀ ਟਰੰਪ ਸਾਹਿਬ ਨੂੰ ਚਾਹੀਦਾ ਹੈ ਵੀ ਮੈਕਸੀਕੋ ਕੈਨੇਡਾ ਨੂੰ ਨਾਲ ਲੈ ਕੇ ਉਹ ਚੀਨ ਦੇ ਖਿਲਾਫ ਕਹਿੰਦੇ ਕੋਈ ਸਾਂਝਾ ਪਲੇਟਫਾਰਮ ਬਣਾਉਣ। ਕਹਿੰਦੇ ਇਹੋ ਜਿਹੀਆਂ ਗੱਲਾਂ ਬਾਤਾਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਨੇ, ਨਾ ਕਿ ਮੈਕਸੀਕੋ ਦੇ ਚੀਨ ਨੂੰ ਇਸ ਤਰ੍ਹਾਂ ਦੇ ਕਹਿੰਦੇ ਥ੍ਰੈਟਸ ਉਹਨਾਂ ਨੂੰ ਦੇਣੇ ਚਾਹੀਦੇ ਨੇ। ਹੁਣ ਗੱਲ ਐਲਨ ਮਸਕ ਸਾਹਿਬ ਦੀ ਕਰਦੇ ਹਾਂ ਕਿ ਐਲਨ ਮਸਕ ਸਾਹਿਬ ਜੋ ਇਹ ਸਟਾਰਲਿੰਕ ਵੀ ਉਹਨਾਂ ਦੀ ਇੱਕ ਕੰਪਨੀ ਹੈ ਜੋ ਕਿ ਸੈਟੇਲਾਈਟ ਇੰਟਰਨੈਟ ਪ੍ਰੋਵਾਈਡ ਕਰਦੀ ਹੈ। ਸੋ ਭਾਰਤ ਦੇ ਵਿੱਚ ਵੀ ਉਹਨਾਂ ਦੀ ਯੋਜਨਾ ਤਾਂ ਹੈ ਕਿ ਇੱਥੇ ਇੰਟਰਨੈਟ ਚਲਾਇਆ ਜਾਵੇ, ਪਰ ਹਾਲ ਦੀ ਘੜੀ ਭਾਰਤ ਦੇ ਵਿੱਚ ਉਹਨਾਂ ਦੀ ਕੋਈ ਵੀ ਇਸ ਤਰੀਕੇ ਦੀ ਇੰਟਰਨੈਟ ਸਰਵਿਸ ਨਹੀਂ ਚੱਲ ਰਹੀ। ਪਰ ਪਿੱਛੇ ਜੇ ਹੋਇਆ ਕੀ ਹੈ ਕਿ ਕੁਝ ਘਟਨਾਵਾਂ ਭਾਰਤ ਦੇ ਵਿੱਚ ਇਸ ਢੰਗ ਦੀਆਂ ਇਹ ਵਾਪਰੀਆਂ ਨੇ, ਜਿਹਦੇ ਵਿੱਚ ਇੱਕ ਤਾਂ ਇਹ ਘਟਨਾ ਆ ਮਨੀਪੁਰ ਦੀ, ਕਿਉਂਕਿ ਮਨੀਪੁਰ ਦੇ ਵਿੱਚ ਵੀ ਇਹ ਮਿਲੀਟੈਂਸੀ ਕਾਫੀ ਸਮੇਂ ਤੋਂ, ਕੁਕੀ ਜਿਹੜੇ ਮਿਲੀਟੈਂਟ ਨੇ ਉਹ ਕਾਫੀ ਸਮੇਂ ਤੋਂ ਉੱਥੋਂ ਐਕਟਿਵ ਨੇ। ਸੋ ਉਹਨਾਂ ਕੋਲੋਂ ਇੱਕ ਡਿਵਾਈਸ ਫੜਿਆ ਗਿਆ ਜੋ ਕਿ ਸਟਾਰਲਿੰਕ ਨਾਲ ਜੁੜਿਆ ਹੋਇਆ ਡਿਵਾਈਸ ਹੈ। ਸੋ ਜਿਹਦੇ ਉੱਪਰ ਸਟਾਰਲਿੰਕ ਦਾ ਲੋਗੋ ਲੱਗਿਆ ਹੋਇਆ ਹੈ। ਇਹ ਸਟਾਰਲਿੰਕ ਦਾ ਜੋ ਰਿਸੀਵਰ ਹੈ, ਸੈਟੇਲਾਈਟ ਫੋਨ ਹੈ। ਸੋ ਇਹ ਹੁਣ ਉੱਥੋਂ ਫੜ ਹੋਇਆ ਤਾਂ ਇਹ ਹੁਣ ਗੱਲਾਂ ਚੱਲੀਆਂ ਨੇ, ਕਹਿੰਦੇ ਵੀ ਸਟਾਰਲਿੰਕ ਦੀ ਤਾਂ ਇਹ ਇੰਡੀਆ ਦੇ ਵਿੱਚ ਸਰਵਿਸ ਹੀ ਨਹੀਂ ਚੱਲਦੀ, ਤੇ ਇਹ ਡਿਵਾਈਸ ਇੱਥੇ ਕਿੱਦਾਂ ਆ ਗਿਆ, ਤਾਂ ਇਹਨਾਂ ਜੋ ਮਿਲੀਟੈਂਟਸ ਨੇ ਇਹਨਾਂ ਕੋਲੇ ਡਿਵਾਈਸ ਪਹੁੰਚੇ ਕਿੱਦਾਂ ਆ। ਸੋ ਇਸ ਤਰੀਕੇ ਦੀਆਂ ਥਿਉਰੀਆਂ ਵੀ ਬਣਨ ਲੱਗੀਆਂ ਕਿ ਇਹਨੂੰ ਕਿਤੇ ਨਾ ਕਿਤੇ ਅਮਰੀਕਾ ਦੀ ਸਪੋਰਟ ਮਿਲ ਰਹੀ ਹੈ। ਇਹ ਜੋ ਮਿਲੀਟੈਂਟਸ ਨੇ ਨਾਰਥ ਈਸਟ ਤੇ ਜਾਂ ਉੱਧਰਲੇ ਪਾਸੇ ਜਿਹੜੇ ਜਿੰਨੇ ਐਕਟਿਵ ਨੇ, ਵੀ ਇਹਨਾਂ ਨੂੰ ਅਮਰੀਕਾ ਸਪੋਰਟ ਕਰ ਰਿਹਾ, ਇਸ ਤਰੀਕੇ ਦੇ ਜਿਹੜੇ ਡਿਵਾਈਸਿਸ ਨੇ ਇਹਨਾਂ ਨੂੰ ਦਿੱਤੇ ਜਾ ਰਹੇ ਨੇ। ਤਾਂ ਉੱਥੇ ਡਰੱਗ ਦੇ ਨਾਲ ਜੋ ਡਰੱਗ ਟ੍ਰੈਫਿਕਿੰਗ ਹੁੰਦੀ ਹੈ ਉਹਦੇ ਨਾਲ ਸੰਬੰਧਿਤ ਵੀ ਇੱਕ ਗਰੁੱਪ ਫੜਿਆ ਗਿਆ। ਸੋ ਉਹਦੇ ਕੋਲੋਂ ਗਰੁੱਪ ਕੋਲੋਂ ਵੀ ਇਸ ਤਰੀਕੇ ਦੇ ਡਿਵਾਈਸ ਜਿਹੜੇ ਨੇ ਸਟਾਰਲਿੰਕ ਦੇ ਜਿਹੜੇ ਆ ਰਿਸੀਵਰ ਨੇ ਫੜੇ ਗਏ ਨੇ। ਸੋ ਇਹ ਹੁਣ ਚੀਜ਼ਾਂ ਨੂੰ ਲੈ ਕੇ ਇਹ ਜਿਹੜੇ ਐਲਨ ਮਸਕ ਸਾਹਿਬ ਤੇ ਵੀ ਵੱਡੇ ਸਵਾਲ ਜਿਹੜੇ ਖੜੇ ਹੋਣੇ ਸ਼ੁਰੂ ਹੋ ਗਏ ਸੀਗੇ। ਸੋ ਐਲਨ ਮਸਕ ਨੇ ਆਪਣੀ ਚੁੱਪੀ ਤੋੜਦੇ ਹੋਏ ਗੱਲ ਕਹੀ ਹੈ, ਕਹਿੰਦੇ ਕਿ ਇਹ ਸਾਡੀ ਕਹਿੰਦੇ ਸਰਵਿਸ ਇੰਡੀਆ ਦੇ ਵਿੱਚ ਇਨਐਕਟਿਵ ਹੈ, ਸਾਡਾ ਕਹਿੰਦੇ ਕੋਈ ਲੈਣਾ ਦੇਣਾ ਨਹੀਂ ਹੈ, ਇਹ ਕਹਿੰਦੇ ਸਮਗਲ ਹੋ ਕੇ ਕਿਤੇ ਚਲੇ ਗਏ ਹੋਣੇ ਆ। ਤੇ ਪਰ ਇਹ ਗੱਲ ਹੈ ਕਿ ਨਾਲ ਦੀਆਂ ਜਿਹੜੇ ਵੀ ਕੰਟਰੀ ਲੱਗਦੇ ਨੇ ਇਸ ਬਾਰਡਰਾਂ ਦੇ ਵੀ ਸਰਵਿਸ ਉੱਥੇ ਵੀ ਐਕਟਿਵ ਨਹੀਂ ਹੈ। ਸੋ ਇਸ ਚੀਜ਼ ਨੂੰ ਲੈ ਕੇ ਵੀ ਐਲਨ ਮਸਕ ਉਹਨਾਂ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਪਰ ਉਹਨਾਂ ਨੇ ਆਪਣੀ ਸਫਾਈ ਦਿੱਤੀ ਹੈ, ਕਹਿੰਦੇ ਵੀ ਸਾਡੀ ਉੱਥੇ ਸਰਵਿਸ ਚੱਲਦੀ ਨਹੀਂ ਪਈ ਤੇ ਸਾਡਾ ਕਹਿੰਦੇ ਵੀ ਇਹਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ।
ਜੀ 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 ਪੂਰੀ ਡਿਟੇਲ ਦੇ ਵਿੱਚ ਆਪਾਂ ਖਬਰ ਸਾਂਝੀ ਕੀਤੀ ਆ। ਤੇ ਜਗਮੀਤ ਸਿੰਘ ਉਹਨਾਂ ਨੂੰ ਕੀ ਮਜਬੂਰੀ ਬਣੀ ਪਈ ਹੈ ਜੀ ਉਹਨਾਂ ਦੀ ਹੁਣ?
ਦੇਖੋ, ਇਹਦੇ ਵਿੱਚ ਜੀ ਜੋ ਜਸਟਿਨ ਟਰੂਡੋ ਸਾਹਿਬ ਉਹਨਾਂ ਦੀ ਗੱਲ ਕਰੀਏ, ਇਹ ਜੋ ਤਿੰਨ non confidence motion Conservative Party ਲੈ ਕੇ ਆਈ ਹੈ, ਸੋ ਜਗਮੀਤ ਸਿੰਘ ਹੁਣਾਂ ਨੇ ਉਹਦੇ ਖਿਲਾਫ ਵੋਟ ਪਾਈ ਹੈ। ਸੋ ਕੁਝ ਦਿਨ ਪਹਿਲਾਂ ਹੀ ਜੋ ਨਾਨ ਕੌਨਫੀਡੈਂਸ ਮੋਸ਼ਨ ਤੇ VOTING ਹੋਈ ਸੀ, ਉਹਦੇ ਵਿੱਚ ਵੀ ਜਗਮੀਤ ਸਿੰਘ ਹੁਣਾਂ ਨੇ ਇਹ ਸਰਕਾਰ ਦੇ ਹੱਕ ਦੇ ਵਿੱਚ ਤੇ ਇਸ ਨਾਨ ਕੌਨਫੀਡੈਂਸ ਮੋਸ਼ਨ ਦੇ ਖਿਲਾਫ VOTING ਕੀਤੀ ਸੀ। ਤੇ ਹੁਣ ਸਵਾਲ ਫਿਰ ਉਦੋਂ ਵੱਡੇ ਖੜੇ ਹੋਣੇ ਸ਼ੁਰੂ ਹੋਏ ਨੇ ਜਦੋਂ ਜਗਮੀਤ ਸਿੰਘ ਉਹਨਾਂ ਨੇ ਕ੍ਰਿਸਟੀਆ ਫਰੀਲੈਂਡ ਦੇ ਅਸਤੀਫੇ ਦੇਣ ਤੋਂ ਬਾਅਦ ਜਸਟਿਨ ਟਰੂਡੋ ਸਾਹਿਬ ਦਾ ਵੀ ਅਸਤੀਫਾ ਮੰਗ ਲਿਆ। ਕਹਿੰਦੇ ਵੀ ਇਹ ਹੁਣ ਸਹੀ ਸਮਾਂ ਆ ਵੀ ਜਸਟਿਨ ਟਰੂਡੋ ਸਾਹਿਬ ਵੀ ਆਪਣਾ ਅਸਤੀਫਾ ਦੇ ਦੇਣ। ਫਿਰ ਸਵਾਲ ਉਹਨਾਂ ਦੇ ਖੜੇ ਹੋਏ ਕਿ ਇੱਕ ਪਾਸੇ ਤਾਂ ਤੁਸੀਂ ਸਪੋਰਟ ਕਰ ਰਹੇ ਹੋ, ਨਾਨ ਕੌਨਫੀਡੈਂਸ ਮੋਸ਼ਨ ਦੇ ਖਿਲਾਫ ਵੋਟ ਪਾ ਰਹੇ ਹੋ, ਜਦੋਂ ਫਿਰ ਸਰਕਾਰ ਸੁੱਟਣ ਦਾ ਵੇਲਾ ਆਉਂਦਾ ਤੁਸੀਂ ਉਹਨਾਂ ਦੇ ਹੱਕ 'ਚ ਵੋਟ ਪਾਉਂਦੇ ਹੋ, ਤੇ ਨਾਲੇ ਦੂਜੇ ਪਾਸੇ ਤੁਸੀਂ ਜਸਟਿਨ ਟਰੂਡੋ ਸਾਹਿਬ ਦਾ ਇਹ ਰਿਜ਼ਾਈਨ ਵੀ ਮੰਗ ਰਹੇ ਹੋ, ਉਹਨਾਂ ਤੋਂ ਅਸਤੀਫਾ ਮੰਗ ਰਹੇ ਹੋ, ਤੇ ਤੁਸੀਂ ਕਹਿੰਦੇ ਵੀ ਸਰਕਾਰ ਸੁੱਟ ਕਿਉਂ ਨਹੀਂ ਦਿੰਦੇ, ਵੀ ਤੁਸੀਂ ਉਹਨਾਂ ਦੇ ਹੱਕ 'ਚ ਕਿਉਂ ਭੁਗਤ ਰਹੇ? ਕਿਉਂਕਿ ਇਹੋ ਜਿਹੇ ਹੀ ਇਹ ਗੱਲਾਂ ਬਾਤਾਂ ਪੀਅਰ ਪੋਲੀਵਰ ਸਾਹਿਬ ਵੀ ਕਰ ਰਹੇ ਨੇ। ਤਾਂ ਇਹਦੇ ਤੇ ਕੱਲ ਜਗਮੀਤ ਸਿੰਘ ਉਹਨਾਂ ਨੇ ਆਪਣੀ ਚੁੱਪੀ ਤੋੜੀ ਹੈ ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਉਹ ਕਹਿੰਦੇ ਕਿ ਮੈਂ ਸਰਕਾਰ ਕਹਿੰਦੇ ਇਸ ਕਰਕੇ ਨਹੀਂ ਸੁੱਟ ਰਿਹਾ ਵੀ ਇਸ ਸਮੇਂ ਸਾਨੂੰ ਕਹਿੰਦੇ ਡੋਨਲਡ ਟਰੰਪ ਸਾਹਿਬ ਤੋਂ ਬਹੁਤ ਵੱਡਾ ਖਤਰਾ ਆ, ਤੇ ਉਹ ਸਾਡੇ ਤੇ ਕਹਿੰਦੇ ਵੀ ਟੈਰਿਫ ਲਾਉਣ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ, ਤੇ ਕਹਿੰਦੇ ਵੀ ਜੇਕਰ ਮੈਂ ਇਹੋ ਜਿਹੇ ਸਮੇਂ ਤੇ ਸਰਕਾਰ ਨੂੰ ਸੁੱਟ ਦੇਵਾਂਗਾ, ਸਰਕਾਰ ਡਿੱਗ ਜਾਏਗੀ, ਤਾਂ ਕਹਿੰਦੇ ਫਿਰ ਇਹ ਜੋ ਥ੍ਰੈਟ ਨੇ ਸਾਨੂੰ ਡੋਨਲਡ ਟਰੰਪ ਸਾਹਿਬ ਵੱਲੋਂ ਮਿਲ ਰਹੀਆਂ ਨੇ ਤੇ ਇਹਨਾਂ ਦਾ ਟਾਕਰਾ ਕਿਵੇਂ ਕੀਤਾ ਜਾਊਗਾ? ਕਹਿੰਦੇ ਵੀ ਅਗਰ ਇੱਥੇ ਕੋਈ ਸਰਕਾਰ ਹੀ ਨਹੀਂ ਹੋਊਗੀ, ਇਲੈਕਸ਼ਨ ਵਾਲਾ ਮਾਹੌਲ ਬਣ ਜਾਊਗਾ, ਉੱਧਰੋਂ ਕਹਿੰਦੇ ਡੋਨਲਡ ਟਰੰਪ ਸਾਹਿਬ ਨੇ ਆਪਣੀ ਜਿਹੜੀ ਆ ਇਹ ਸਹੁੰ ਚੱਕ ਲੈਣੀ ਆ, ਤਾਂ ਕਹਿੰਦੇ ਫਿਰ ਇਹੋ ਜਿਹੇ ਮੁੱਦੇ ਤੇ ਸਾਡੇ ਸਰਕਾਰ ਹੀ ਸਾਡੇ ਕੋਈ ਇੱਥੇ ਹਾਲਾਤ ਇਸ ਤਰੀਕੇ ਦੇ ਬਣੇ ਹੋਣਗੇ, ਤਾਂ ਕਹਿੰਦੇ ਵੀ ਅਸੀਂ ਵਧੀਆ ਢੰਗ ਨਾਲ ਇਸ ਚੀਜ਼ ਨੂੰ ਟੈਕਲ ਨਹੀਂ ਕਰ ਸਕਦੇ। ਸੋ ਉਹਨਾਂ ਨੇ ਹੁਣ ਇਹ ਆਪਣਾ ਜੋ ਉਹਨਾਂ ਦੇ ਇੱਕ ਤਰੀਕੇ ਨਾਲ ਕਹਿੰਦੇ ਕਿ ਕ੍ਰਿਟਿਸਿਜ਼ਮ ਵੀ ਉਹਨਾਂ ਦਾ ਕਾਫੀ ਹੋ ਰਿਹਾ ਇਸ ਮੁੱਦੇ ਨੂੰ ਲੈ ਕੇ, ਤਾਂ ਹੁਣ ਉਹਨਾਂ ਨੇ ਆਪਣੀ ਸਫਾਈ ਦੇ ਦਿੱਤੀ ਹੈ।
ਜੀ ਜੀ
ਕਹਿੰਦੇ ਵੀ ਮੈਂ ਤਾਂ ਤਾਂ ਨਹੀਂ ਸਰਕਾਰ ਸੁੱਟ ਰਿਹਾ ਵੀ ਕਿਤੇ ਡੋਨਲਡ ਟਰੰਪ ਸਾਹਿਬ ਕੈਨੇਡਾ ਤੇ ਭਾਰੀ ਨਾ ਪੈ ਜਾਣ, ਉਹਨਾਂ ਦੇ ਜਿਹੜੇ ਟੈਰਿਫ ਤੇ ਕੈਨੇਡਾ ਤੇ ਲੱਗ ਨਾ ਜਾਣ।
ਜੀ ਜੀ ਪ੍ਰਧਾਨ ਸਾਹਿਬ।
ਸੋ ਇਹ ਉਹਨਾਂ ਨੇ ਆਪਣੀਆਂ ਗੱਲਾਂ ਬਾਤਾਂ ਸਾਹਮਣੇ ਰੱਖੀਆਂ।
ਜੀ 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 ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ। ਇੱਕ ਵਾਰੀ ਫੇਰ, ਤੁਹਾਡੀ ਕੋਈ ਫਰਨਸ ਰਿਪੇਅਰ ਹੋਣੇ ਵਾਲੀ ਹੈ, ਨਵੀਂ ਫਰਨਸ ਲਵਾਉਣੀ ਹੈ, ਅਪਲਾਈਐਂਸਸ ਰਿਪੇਅਰ ਕਰਵਾਉਣੇ ਆ, ਸੁੱਟਣ ਦੀ ਲੋੜ ਨਹੀਂ ਹੈਗੀ, ਮਿਸਟਰ ਸੋਨੀ ਨੂੰ ਕਾਲ ਕਰ ਲਿਓ। ਛੇ ਸੌ ਸੰਤਾਲੀ ਚਾਰ ਸੌ ਪਚਾਸੀ ਤੀਹ ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਔਰ ਹੰਸ ਟ੍ਰੈਫਿਕ ਟਿਕਟ ਵਾਲੇ, ਸੋ ਜਿਹੜੇ ਬਰੈਂਪਟਨ 'ਚ ਮੂਵ ਹੋ ਗਏ, ਕੋਈ ਟ੍ਰੈਫਿਕ ਦੀ ਟਿਕਟ ਮਿਲ ਗਈ ਤਾਂ ਕਾਲ ਕਰ ਲਿਓ। ਚਾਰ ਇੱਕ ਛੇ ਅੱਠ ਨੌਂ ਅੱਠ ਸੱਤ ਪੰਜ ਦੋ ਚਾਰ, ਤਿੰਨ ਸੌ ਇਕਤਾਲੀ Main Street North, Main and Warden ਦੇ ਇੰਟਰਸੈਕਸ਼ਨ ਦੇ ਉੱਤੇ ਜਿਹੜੇ ਜੀ ਇਹ ਮੂਵ ਹੋਏ ਨੇ, ਐਲੀਗੈਂਟ ਸੋਫਾ ਡਿਜ਼ਾਈਨ ਤੇ ਜਰੂਰ ਇਹਨਾਂ ਨੇ ਵੀ ਬਾਕਸਿੰਗ ਡੇ ਦੇ ਉੱਤੇ ਭਾਈ ਸੇਲ ਲਾਤੀ, ਪਰ ਸੇਲ ਇਹ ਹੈ ਵੀ ਤੁਸੀਂ ਇਹ ਕਸਟਮਾਈਜ਼ ਸੋਫੇ ਬਣਾਉਂਦੇ ਨੇ, ਤੁਸੀਂ ਘਰੇ ਬੁਲਾਓ, ਮੇਜ਼ਰਮੈਂਟ ਕਰਵਾ ਕੇ ਤੇ ਵਧੀਆ ਹੰਡਨ ਸਾਰ ਸੋਫੇ ਜੇ ਬਣਵਾਉਣੇ, ਐਲੀਗੈਂਟ ਸੋਫਾ ਡਿਜ਼ਾਈਨ, ਛੇ ਸੌ ਸੰਤਾਲੀ ਸੱਤ ਸੌ ਅਠੱਤਰ ਚੁਤਾਲੀ ਤਿਰਾਨਵੇਂ ਤੇ ਕਾਲ ਕਰ ਲਿਓ।
ਔਰ ਸਰਦਾਰ ਫੋਟੋ ਗੈਲਰੀ ਵਾਲੇ ਤੇ ਪਾਸਪੋਰਟ ਸਾਈਜ਼ ਫੋਟੋ ਬਣਾਉਣੀ ਹੈ, ਘਰੇ ਆ ਕੇ ਖਿੱਚ ਕੇ ਬਣਾ ਦਿੰਦੇ ਨੇ। ਬਾਕੀ ਵੀਡੀਓਗ੍ਰਾਫੀ ਫੰਕਸ਼ਨ ਦੇ ਲਈ ਕਰਵਾਉਣੀ ਆ ਤਾਂ ਤਿੰਨ ਸੌ ਪੈਂਹਠ ਸੱਤ ਸੌ ਸਤੱਤਰ ਇਕਤਾਲੀ ਬਵੰਜਾ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਭੈਣ ਸਾਹਿਬ, ਵੱਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਅਗਲੀ ਖਬਰ ਜਿਹੜੇ ਆ ਜੀ, ਕਿਤੇ ਠੱਗੀਆਂ ਹੋਣ ਜਾਂਦੀਆਂ ਨੇ। ਹੁਣ ਇਹ ਠੱਗੀ ਹੈਗੀ ਆ, ਕਈ ਵਾਰ ਤਾਂ ਪ੍ਰਧਾਨ ਸਾਹਿਬ ਹੁੰਦੀ ਆ ਵੀ ਕੋਈ ਵੀਜ਼ਾ ਲਵਾਉਣੇ ਆ, ਪਹਿਲਾਂ ਆਪਾਂ ਏਜੰਟ ਸੁਣਦੇ ਆ ਵੀ ਭਾਈ ਉੱਥੇ ਭਾਰਤ ਦੇ ਵਿੱਚ ਇੰਨੀਆਂ ਠੱਗੀਆਂ, ਹੋਰ ਕੰਟਰੀ ਦੇ ਵਿੱਚ ਕੈਨੇਡਾ ਦੇ ਵੀਜ਼ਾ ਨੂੰ ਲੈ ਕੇ। ਸੋ ਘੁੰਮਣ ਦੇ ਸ਼ੌਕੀਨ ਕੈਨੇਡੀਅਨ ਨਾਲ ਠੱਗੀ ਹੋ ਰਹੀ ਹੈ ਜੀ। ਜੀ
ਦੇਖੋ ਪਿੰਦਰ ਜੀ, ਅੱਜ ਕੱਲ੍ਹ ਕੀ ਹੈ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ, ਸੋ ਲੋਕਾਂ ਨੂੰ ਬਹੁਤ ਢੰਗ ਤਰੀਕਿਆਂ ਦੇ ਨਾਲ ਫਰਾਡ ਦੇ ਵਿੱਚ ਇਹ ਉਹਨਾਂ ਨੂੰ ਲੈ ਕੇ ਆਉਣਾ, ਸ਼ਾਮਲ ਕਰਨਾ, ਉਹਨਾਂ ਨਾਲ ਠੱਗੀ ਮਾਰਨੀ, ਇਹ ਹੁਣ ਬਹੁਤਾ ਕੋਈ ਮੁਸ਼ਕਲ ਕੰਮ ਨਹੀਂ ਰਹਿ ਗਿਆ। ਕਿਉਂਕਿ ਅੱਜ ਕੱਲ੍ਹ ਕੀ ਹੋ ਗਿਆ ਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਤੁਸੀਂ ਫੇਕ ਜੋ ਸਮੱਗਰੀ ਹੈ, ਫੇਕ ਵੈਬਸਾਈਟਾਂ, ਇਹ ਜਿੱਥੋਂ ਆਪਾਂ ਟਿਕਟਾਂ ਬੁੱਕ ਕਰਨੀਆਂ ਆ, ਉਹ ਫੇਕ ਸਾਰਾ ਕੁਝ ਤਿਆਰ ਹੋ ਜਾਂਦਾ। ਇਹ ਤੁਹਾਨੂੰ ਕਨਫਰਮੇਸ਼ਨ ਵੀ ਇਹ ਫੇਕ ਆ ਜਾਂਦੀ, ਸਾਰਾ ਕੁਝ ਆ ਜਾਂਦਾ। ਮਤਲਬ ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਡੇ ਨਾਲ ਇਸ ਢੰਗ ਦੀ ਜਿਹੜੀ ਠੱਗੀ ਹੋ ਰਹੀ ਹੈ। ਸੋ ਇਹਦੇ ਵਿੱਚ ਜੇਕਰ ਅਸੀਂ ਫਲਾਈਟ ਸੈਂਟਰ ਕੈਨੇਡਾ ਦੀ ਗੱਲ ਕਰੀਏ, ਸੋ ਉਹਨਾਂ ਨੇ ਵੀ ਇਸ ਤਰੀਕੇ ਦਾ ਟਰੈਵਲ ਸਕੈਮ ਸਰਵੇ ਕਰਵਾਇਆ ਆ। ਸੋ ਉਹਦੇ ਵਿੱਚ ਦੱਸ ਰਹੇ ਨੇ ਕਿ ਬੱਤੀ ਕੁ ਪਰਸੈਂਟ ਕੈਨੇਡੀਅਨਸ ਜਿਹੜੇ ਨੇ ਉਹ ਵੱਖ-ਵੱਖ ਤਰੀਕੇ ਦੇ ਜੋ ਟਰੈਵਲ ਸਕੈਮਸ ਨੇ, ਸੋ ਉਹ ਕਹਿੰਦੇ ਵੀ ਉਹਨਾਂ ਦਾ ਸ਼ਿਕਾਰ ਹੋਏ ਨੇ। ਸੋ ਇਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਬਹੁਤ ਸਾਰੀ ਜਗ੍ਹਾ ਤੇ ਜਦੋਂ ਅਸੀਂ ਘੁੰਮਣ ਫਿਰਨ ਜਾਂਦੇ ਹਾਂ, ਸੋ ਉੱਥੇ ਆਪਣੇ ਵਾਸਤੇ ਰਹਿਣ ਵਾਸਤੇ ਸਾਨੂੰ ਐਕੋਮੋਡੇਸ਼ਨ ਦੀ ਵੀ ਲੋੜ ਪੈਂਦੀ ਹੈ। ਕੋਈ ਤੁਸੀਂ ਇਹ ਹੋਟਲ ਬੁੱਕ ਕਰਨਾ ਆ, ਕੋਈ ਘਰ ਉੱਥੇ ਬੁੱਕ ਕਰਨਾ ਆ, ਜਾਂ ਹੋਰ ਕਿਸੇ ਢੰਗ ਤਰੀਕੇ ਦੀ ਤੁਹਾਨੂੰ ਸਹੂਲਤਾਂ ਚਾਹੀਦੀਆਂ ਨੇ। ਉਸ ਉਹ ਕਹਿੰਦੇ ਵੀ ਬਹੁਤ ਸਾਰੀਆਂ ਇਹ ਜੋ ਫੇਕ ਇਹ ਵੈਬਸਾਈਟਾਂ ਬਣੀਆਂ ਨੇ, ਫੇਕ ਇਸ ਤਰੀਕੇ ਦੇ ਕਹਿੰਦੇ ਵੀ ਇਸ਼ਤਿਹਾਰਬਾਜ਼ੀਆਂ ਦੇ ਕੇ ਇਹ ਲੋਕਾਂ ਦੇ ਨਾਲ ਕਹਿੰਦੇ ਵੀ ਠੱਗੀ ਕੀਤੀ ਜਾਂਦੀ ਹੈ। ਲੋਕ ਲੋਕਾਂ ਨੂੰ ਲੱਗਦਾ ਵੀ ਅਸੀਂ ਸਾਰਾ ਕੁਝ ਸਹੀ ਕੀਤਾ ਆ, ਪਰ ਅਸਲ ਦੇ ਵਿੱਚ ਕਹਿੰਦੇ ਵੀ ਉਹਨਾਂ ਦੇ ਨਾਲ ਠੱਗੀ ਮਾਰ ਲਈ ਜਾਂਦੀ। ਤਾਂ ਇਹਦੀ ਜਿਹੜੀ ਗਿਣਤੀ ਹੈ ਇਹ ਬੱਤੀ ਪਰਸੈਂਟ ਬਣਦੀ ਹੈ। ਤੁਸੀਂ ਬੱਤੀ ਪਰਸੈਂਟ ਦਾ ਮੰਨ ਲਓ ਲਾ ਲਓ ਕਿ ਲਗਭਗ ਇਹ ਇੱਕ ਤਿਹਾਈ ਇਹ ਗਿਣਤੀ ਬਣ ਜਾਂਦੀ ਹੈ। ਸੋ ਕਾਫੀ ਵੱਡੀ ਗਿਣਤੀ ਦੇ ਵਿੱਚ ਇਹ ਕੈਨੇਡੀਅਨਸ ਇਹਨਾਂ ਦੇ ਦੱਸਣ ਮੁਤਾਬਕ ਇਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ।
ਜੀ ਜੀ ਜੀ
ਸੋ ਇਹਦੇ ਵਿੱਚ Travel Industry Council of Ontario ਨੇ ਵੀ ਗੱਲ ਕੀਤੀ ਹੈ, ਕਹਿੰਦੇ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਵੱਡਾ ਰੋਲ ਕਿ ਨਿਭਾ ਰਹੀ ਹੈ। ਸੋ ਇਹਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਵੀ ਕਿਹਾ ਆ ਵੀ ਇਹ ਜੋ ਕੰਪਨੀਆਂ ਇਹਨਾਂ ਦੇ ਨਾਲ ਬਕਾਇਦਾ ਤੌਰ ਤੇ ਰਜਿਸਟਰਡ ਨੇ, ਸੋ ਉਹਨਾਂ ਤੋਂ ਹੀ ਡੀਲ ਕੀਤੀ ਜਾਵੇ। ਸੋ ਅਗਰ ਰਜਿਸਟਰਡ ਕੰਪਨੀਆਂ ਇਸ ਤਰੀਕੇ ਦਾ ਕੋਈ ਫਰਾਡ ਕਰਦੀਆਂ ਨੇ, ਸੋ ਉਹਨਾਂ ਦੇ ਖਿਲਾਫ ਇੱਕ ਜੁਰਮਾਨੇ ਵੀ ਲਾਏ ਜਾ ਸਕਦੇ ਨੇ ਤੇ ਉਹਨਾਂ ਤੋਂ ਕੰਪਨਸੇਸ਼ਨ ਵੀ ਲਿਆ ਜਾ ਸਕਦਾ।
ਜੀ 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 ਸੋ ਜੇ ਤੁਸੀਂ ਫਰਾਡ ਤੋਂ ਬਚਣਾ ਤਾਂ ਅਮਨ ਟਰੈਵਲ ਵਾਲੇ ਆ, ਹਰ ਤਰ੍ਹਾਂ ਦੇ ਟੂਰ ਟਰੈਵਲ ਪੈਕੇਜ ਤੁਹਾਨੂੰ ਬਣਾ ਕੇ ਦਿੰਦੇ ਨੇ, ਹਵਾਈ ਟਿਕਟਾਂ ਵੀ ਸਸਤੀਆਂ ਦਿੰਦੇ ਨੇ। ਅਮਨ ਟਰੈਵਲ ਵਾਲੇ ਨੌ ਸੌ ਪੰਜ ਸੱਤ ਸੌ ਛਿਆਨਵੇਂ ਪੈਂਤੀ ਪੈਂਤੀ। ਪਾਰਟੀ ਛੋਟੀ ਜਾਂ ਵੱਡੀ, ਵਧੀਆ banquet hall, president convention centre, ਚਾਰ ਸੌ ਸੋਲਾਂ ਛੇ ਸੌ ਉਨਾਸੀ ਇਕਾਨਵੇਂ ਇਕਾਨਵੇਂ। ਫਰੈਂਡ ਸਾਹਿਬ, ਸੋ ਰੈਸਟੋਰੈਂਟ ਮਾਲਕ ਦੇ ਕਤਲ ਦੇ ਦੋਸ਼ ਹੇਠ ਯੂਕੇ 'ਚ ਤਿੰਨ ਨਾਗਰਿਕਾਂ ਦੇ ਤੇ ਦੋਸ਼ ਲੱਗੇ ਨੇ ਜੀ। ਕੀ ਖਬਰ ਹੈ ਪ੍ਰੈਂਡ ਸਾਹਿਬ?
ਤੇ ਪਿੰਡ ਜੀ ਦੇ ਵਿੱਚ ਓਵਨ ਸਾਊਂਡ ਨਾਲ ਸੰਬੰਧਿਤ ਇੱਕ ਰੈਸਟੋਰੈਂਟ ਦੇ ਮਾਲਕ, ਉਹਨਾਂ ਦਾ ਕਤਲ ਅਗਸਤ ਸਤਾਰਾਂ ਵੀਹ ਸੌ ਤੇਈ ਨੂੰ ਹੋਇਆ ਸੀਗਾ। ਚੁਤਾਲੀ ਸਾਲਾਂ ਦੇ ਸ਼ਰੀਫੁਰ ਰਹਿਮਾਨ ਇਹਨਾਂ ਦਾ ਨਾਮ ਹੈ। ਸੋ ਤਿੰਨ ਜਣੇ ਜਿਹੜੇ ਕਿ ਯੂਨਾਈਟਿਡ ਕਿੰਗਡਮ ਦੇ ਨਾਲ ਸੰਬੰਧਿਤ ਨੇ, ਸੋ ਉੱਥੇ ਆਏ ਸੀਗੇ, ਬਿੱਲ ਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਤੇ ਉਸ ਤੋਂ ਬਾਅਦ ਜਿਹੜੀ ਆ ਇਹਨਾਂ ਦੇ ਨਾਲ ਇਹ ਜੋ ਇਹ ਹਾਦਸਾ ਵਾਪਰਿਆ, ਸੋ ਉਹਦੇ ਵਿੱਚ ਜੋ ਉਹਨਾਂ ਦੀ ਮੌਤ ਹੋਈ ਹੈ, ਸੋ ਇਹਨਾਂ ਨੂੰ ਕ੍ਰਿਟੀਕਲ ਇੰਜਰੀਜ਼ ਲੱਗੀਆਂ ਨੇ ਜੋ ਉਹਨਾਂ ਦੇ ਨਾਲ ਝੜਪ ਹੋਈ ਹੈ। ਸੋ ਉਹਦੇ ਤੋਂ ਬਾਅਦ ਹੁਣ ਇਸ ਮਾਮਲੇ ਤੇ ਹੋਰ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਤਿੰਨ ਜਣੇ ਜੋ ਕਿ ਯੂਕੇ ਦੇ ਨਾਲ ਸੰਬੰਧਿਤ ਨੇ, ਸੋ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਚਾਰਜ ਕੀਤਾ ਗਿਆ। ਇਹ ਪੁਲਿਸ ਵੱਲੋਂ ਲੇਟੈਸਟ ਅਪਡੇਟ ਦਿੱਤੀ ਗਈ ਹੈ। ਤੇ ਨਾਲ ਪਿੰਦਰ ਜੀ ਇੱਕ ਅਸੀਂ ਗੱਲ ਕਰਦੇ, ਇੱਕ ਹਾਦਸਾ ਇਹ ਕੁਝ ਸਮਾਂ ਪਹਿਲਾਂ ਤੇ Ontario ਦੇ ਵਿੱਚ ਹੀ ਵਾਪਰਿਆ ਸੀਗਾ, ਤੇ ਯਾਦ ਹੋਣਾ ਜਿੱਥੇ ਇੱਕ ਐਲ ਸੀ ਬੀ ਓ ਦੇ ਸਟੋਰ ਤੋਂ ਰੋਬਰੀ ਹੋਈ ਸੀ ਤੇ ਦੋ ਜਣੇ ਸੀ ਜਿਹੜੇ ਪੰਜਾਬੀ ਨੌਜਵਾਨ ਸੀਗੇ।
ਜੀ
ਸੋ ਇਹਨਾਂ ਨੇ ਆਪਣੀ ਗੱਡੀ ਹਾਈਵੇ ਚਾਰ ਸੌ ਇੱਕ ਦੇ ਆਪੋਜ਼ਿਟ ਸਾਈਡ, ਯਾਨੀ ਕਿ ਜਿੱਧਰ ਨੂੰ ਹਾਈਵੇ ਚੱਲਦਾ, ਸੋ ਉਸਦੇ ਉਲਟ ਪਾਸੇ ਨੂੰ ਭਜਾ ਲਈ ਸੀ। ਸੋ ਗਾਹਾਂ ਵਿਟਬੀ ਕੋ ਜਾ ਕੇ ਇੱਕ ਹਾਦਸਾ ਹੋ ਗਿਆ ਸੀਗਾ ਤੇ ਉਸ ਹਾਦਸੇ ਦੇ ਵਿੱਚ ਕੁੱਲ ਚਾਰ ਜਣੇ ਮੌਤ ਹੋਈ ਸੀ। ਇੱਕ ਤਾਂ ਉਹ ਵੈਨ ਦਾ ਡਰਾਈਵਰ ਜਿਹਨੇ ਉਲਟ ਪਾਸੇ ਨੂੰ ਗੱਡੀ ਭਜਾਈ ਸੀ, ਸੋ ਉਸ ਦੀ ਮੌਤ ਹੋਈ ਸੀ।
ਜੀ।
ਤਿੰਨ ਜਾਣੇ ਹੋਰ, ਵਿੱਚ ਇੱਕ ਤਿੰਨ ਮਹੀਨੇ ਦਾ ਬੱਚਾ ਵੀ ਸ਼ਾਮਲ ਸੀਗਾ, ਤੇ ਦੋ ਉਸ ਦੇ ਨਾਲ ਜਿਹੜੇ ਗ੍ਰੈਂਡ ਪੇਰੈਂਟਸ ਸੀਗੇ, ਸੋ ਉਹਨਾਂ ਦੀ ਮੌਤ ਹੋਈ ਸੀ। ਸੋ ਇਸ ਮਾਮਲੇ ਦੇ ਵਿੱਚ ਹੁਣ ਕੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜੋ ਸ਼ਖਸ ਸੀਗਾ ਮਨਪ੍ਰੀਤ ਗਿੱਲ, ਜਿਹੜਾ ਕਿ ਉਸ ਸਮੇਂ ਇਹ ਪੈਸੇਂਜਰ ਸਾਈਡ ਦੇ ਉੱਪਰ ਬੈਠਾ ਹੋਇਆ ਸੀਗਾ ਤੇ ਜਿਹੜਾ ਕਿ ਇਸ ਹਾਦਸੇ ਵਿੱਚ ਕ੍ਰਿਟੀਕਲ ਜ਼ਖਮੀ ਹੋਇਆ ਸੀਗਾ। ਸੋ ਉਹਦਾ ਕੀ ਹੋਇਆ ਕਿ ਹੁਣ ਉਸ ਨੂੰ ਪਤਾ ਲੱਗਾ ਆ ਵੀ ਇਹ ਸਾਢੇ ਕੁ ਪੰਜ ਮਹੀਨੇ ਦੀ ਸਜ਼ਾ ਹੋਈ ਹੈ ਤੇ ਉਸ ਨੂੰ ਪ੍ਰੋਬੇਸ਼ਨ ਦੇ ਉੱਪਰ, ਕੰਡੀਸ਼ਨਸ ਦੇ ਉੱਪਰ ਇਹ ਰਿਹਾ ਕਰ ਦਿੱਤਾ ਗਿਆ ਆ। ਤੇ ਇਸ ਗੱਲ ਨੂੰ ਲੈ ਕੇ ਵੀ ਇਹ ਕਾਫੀ ਹੁਣ ਲੋਕਾਂ ਦੇ ਵਿੱਚ ਰੋਹ ਆ ਕਿ ਭਾਵੇਂ ਕਿ ਉਸ ਉਹ ਉਸ ਸਮੇਂ ਇਹ ਗੱਡੀ ਆਪ ਨਹੀਂ ਵੀ ਚਲਾ ਰਿਹਾ ਸੀਗਾ, ਭਾਵੇਂ ਉਹ ਐਸੇ ਪੈਸੇਂਜਰ ਵੀ ਨਾਲ ਬੈਠਾ ਸੀਗਾ, ਪਰ ਕਹਿ ਰਹੇ ਨੇ ਵੀ ਉਹ ਇਸ ਜੋ ਜੁਰਮ ਹੋਇਆ ਸੀਗਾ, ਜੋ ਰੋਬਰੀ ਹੋਈ, ਫਿਰ ਗੱਡੀ ਆਪੋਜ਼ਿਟ ਸਾਈਡ 'ਚ ਭਜਾਈ ਗਈ, ਪਹਿਲਾਂ ਵੀ ਬਹੁਤ ਸਾਰੀਆਂ ਇਹ ਕੰਡੀਸ਼ਨ ਸੀਗੀਆਂ, ਸੋ ਜਿਹਦਾ ਕਿ ਉਹ ਉਸ ਸਮੇਂ ਇਹ ਪਾਲਣਾ ਨਹੀਂ ਕਰ ਰਿਹਾ ਸੀ, ਕਿਉਂਕਿ ਜਿਹੜਾ ਗਗਨਦੀਪ ਸਿੰਘ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਤਾਂ ਮੌਕੇ ਤੇ ਹੀ ਮਾਰਿਆ ਗਿਆ ਸੀਗਾ।
ਜੀ
ਪਰ ਇਹਨੂੰ ਹੁਣ ਜਿਹੜੀ ਇੰਨੀ ਘੱਟ ਸਜ਼ਾ ਮਿਲੀ ਹੈ ਕਿ ਸਾਢੇ ਕੁ ਪੰਜ ਮਹੀਨੇ ਬਾਅਦ ਰਿਹਾ ਕਰ ਦਿੱਤਾ ਗਿਆ, ਦੁਬਾਰਾ ਇਸ ਦੀ ਜਿਹੜੀ ਆ ਪ੍ਰੋਬੇਸ਼ਨ ਤੇ ਇਹਨੂੰ ਭੇਜ ਦਿੱਤਾ ਗਿਆ। ਸੋ ਇਸ ਚੀਜ਼ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਕਾਫੀ ਰੋਹ ਦੇਖਣ ਨੂੰ ਮਿਲਿਆ। ਤੇ ਕੱਲ੍ਹ ਇੱਕ ਪਿੰਡ ਦੀ ਖਬਰ ਜੋ ਸੀ ਬੀ ਸੀ ਨਿਊਜ਼ ਵੱਲੋਂ ਸਾਂਝੀ ਕੀਤੀ ਗਈ ਸੀ ਕਿ ਜੋ ਇੱਥੇ ਡਿਸਇਨਫੋਰਮੇਸ਼ਨ ਫੈਲਾਉਣ ਦੀ ਗੱਲ ਹੈ ਕਿ ਬਹੁਤ ਸਾਰੇ ਜਾਲੀ ਖਾਤੇ ਤੇ ਭਾਰਤੀ ਮੀਡੀਆ ਤੇ ਵੀ ਦੋਸ਼ ਲੱਗਾ ਸੀਗਾ ਵੀ ਉਹ ਕੈਨੇਡਾ ਦੇ ਖਿਲਾਫ ਤੇ ਖਾਸ ਤੌਰ ਤੇ ਸਿੱਖਾਂ ਦੇ ਖਿਲਾਫ ਇੱਥੇ ਕਾਫੀ ਇਹ ਡਿਸਇਨਫੋਰਮੇਸ਼ਨ ਫੈਲਾ ਰਹੇ ਨੇ। ਸੋ ਇਹਨਾਂ ਵੱਲੋਂ ਕਹਿੰਦੇ ਵੀ ਫੈਲਾਈ ਜਾ ਰਹੀ ਇਨਫੋਰਮੇਸ਼ਨ ਦੇ ਨਾਲ ਇੱਥੇ ਦਾ ਜੋ ਸਿੱਖ ਹਿੰਦੂ ਭਾਈਚਾਰਾ, ਸੋ ਉਹਨਾਂ ਦੇ ਵਿੱਚ ਵੀ ਆਪਸ ਦੇ ਵਿੱਚ ਇਹ ਨਫ਼ਰਤ ਫੈਲ ਰਹੀ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਜਿਹੜੀਆਂ ਨੇ ਇਸ ਰਿਪੋਰਟ ਦੇ ਵਿੱਚ ਨਿਕਲ ਕੇ ਸਾਹਮਣੇ ਆਈਆਂ ਸਨ ਜੀ।
ਜੀ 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 ਪ੍ਰੈਨ ਸਾਹਿਬ, ਆਪਣੇ ਕੋਲ ਇੱਕ ਮਿੰਟ ਹੈ ਤੇ ਉਹਦੇ ਵਿੱਚ ਲਾਸਟ ਖਬਰ ਉਹਦੇ ਵਿੱਚ ਘਾਟਾ ਕੀਤਾ ਹੈ ਤੇ ਕੀ ਅਪਡੇਟ ਹੈ ਪ੍ਰੈਨ ਸਾਹਿਬ?
ਦੇਖੋ ਜੀ, ਯੂਐਸ ਫੈਡਰਲ ਰਿਜ਼ਰਵ ਦੀ ਗੱਲਬਾਤ ਕਰੀਏ ਇੰਦਰ ਜੀ, ਤੇ ਉਹਨਾਂ ਨੇ ਕੱਲ ਇੰਟਰਸਟ ਰੇਟ ਨੂੰ ਲੈ ਕੇ ਆਪਣਾ ਡਿਸੀਜਨ ਲਿਆ, ਕਿਉਂਕਿ ਅਸੀਂ ਇਹ ਬੈਂਕ ਆਫ ਕੈਨੇਡਾ ਦੀ ਤਾਂ ਗੱਲ ਕਰ ਰਹੇ ਹਾਂ ਕਿ ਬੈਂਕ ਆਫ ਕੈਨੇਡਾ ਨੇ ਇਹ ਆਪਣੇ ਪਿਛਲੇ ਸਮੇਂ ਦਾ ਡਿਸੀਜਨ ਲਿਆ, ਇੰਟਰਸਟ ਰੇਟ 'ਚ ਕਮੀ ਕੀਤੀ, ਪਰ ਇਹਦਾ ਕੀ ਫਰਕ ਪਿਆ ਆ ਕਿ ਜੋ ਕੈਨੇਡੀਅਨ ਡਾਲਰ ਹੈ ਉਹ ਯੂਐਸ ਡਾਲਰ ਦੇ ਮੁਕਾਬਲੇ ਇਹ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ ਸੀਗਾ, ਸੱਤਰ ਸੈਂਟ ਤੋਂ ਵੀ ਥੱਲੇ ਚਲਾ ਗਿਆ ਸੀ। ਦਬਾਅ ਇਹ ਕੈਨੇਡੀਅਨ ਡਾਲਰ ਦੇ ਉੱਪਰ ਕਾਫੀ ਪੈ ਰਿਹਾ ਸੀਗਾ। ਹੁਣ ਕੱਲ ਯੂਐਸ ਫੈਡਰਲ ਰਿਜ਼ਰਵ ਨੇ ਇਹ ਇੱਕ ਕੁਆਟਰ ਇੰਟਰਸਟ ਰੇਟ ਦੇ ਵਿੱਚ ਕਮੀ ਕੀਤੀ ਹੈ। ਸੋ ਉਹਨਾਂ ਨੇ ਵੀ ਲਗਾਤਾਰ ਇਹ ਤੀਜੀ ਵਾਰ ਇਹ ਇੰਟਰਸਟ ਰੇਟ ਘਟਾਇਆ ਆ, ਤੇ ਪਰ ਉਹਨਾਂ ਨੇ ਨਾਲ ਇਹ ਗੱਲ ਕਹੀ ਹੈ, ਕਹਿੰਦੇ ਵੀ ਅਗਲੇ ਸਾਲ ਵੀਹ ਤੋਂ ਪੱਚੀ ਦੇ ਵਿੱਚ ਅਸੀਂ ਸਿਰਫ ਇਹ ਦੋ ਵਾਰੀ ਇੰਟਰਸਟ ਰੇਟ ਘਟਾਉਣਾ, ਕਹਿੰਦੇ ਵੀ ਬਹੁਤਾ ਜ਼ਿਆਦਾ ਇੰਟਰਸਟ ਰੇਟ ਘਟਾਉਣਾ ਨਹੀਂ ਹੈ।
ਜੀ।
ਤੇ ਇਹਦੇ ਨਾਲ ਥੋੜੀ ਜਿਹੀ ਮਾਰਕੀਟ ਦੇ ਵਿੱਚ ਇਹ ਜਿਹੜੀ ਆ ਸ਼ੇਅਰ ਮਾਰਕੀਟ ਥੋੜੀ ਜਿਹੀ ਗਿਰਾਵਟ ਦੇਖਣ ਨੂੰ ਮਿਲੀ ਹੈ, ਪਰ ਓਵਰਆਲ ਇਹਦੇ ਨਾਲ ਜੀ ਕੀ ਹੈ ਕਿ ਥੋੜਾ ਜਿਹਾ ਕੈਨੇਡੀਅਨ ਡਾਲਰ ਨੂੰ ਰਾਹਤ ਮਿਲੂਗੀ, ਘੱਟੋ ਘੱਟ ਥੋੜਾ ਜਿਹਾ ਜੋ ਇਹ ਉਹਨਾਂ ਨੇ ਕਮੀ ਲਿਆਂਦੀ ਹੈ ਵੀ ਜੋ ਇਹਨਾਂ ਦੀ ਕੀਮਤ ਘਟ ਰਹੀ ਸੀ ਕੈਨੇਡੀਅਨ ਡਾਲਰ ਦੀ, ਥੋੜਾ ਬਹੁਤ ਉਹਨੂੰ ਜਿਹੜਾ ਆ ਹੁਣ ਠੱਲ ਪੈ ਸਕਦੀ ਹੈ ਇਸ ਕਮੀ ਦੇ ਬਾਅਦ।
ਜੀ, ਬਹੁਤ ਬਹੁਤ ਧੰਨਵਾਦ। ਪ੍ਰੈਣ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, ਟਰੱਕ ਲੋਨ ਦੇ ਬਾਬਤ ਗੱਲਬਾਤ ਕਰਨੀ ਹੈ, ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰ ਕੁਲਤਨ ਸਿੰਘ ਪਨਾੜਾ ਹੋਰਾਂ ਨਾਲ ਸੰਪਰਕ ਕੀਤਾ ਜਾ ਸਕਦਾ। ਪ੍ਰੈਣ ਸਾਹਿਬ, ਬਹੁਤ ਬਹੁਤ ਧੰਨਵਾਦ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ।